ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਆਲੂ ਬੈਂਗਣ ਦੀ ਸਬਜ਼ੀ। ਅਸੀਂ ਸਿੰਪਲ ਜਿਹੇ ਤਰੀਕੇ ਨਾਲ ਜਿਹੜੇ ਆਲੂ ਬੈਂਗਣ ਬਣਾ ਕੇ ਤਿਆਰ ਕਰਾਂਗੇ, ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਨੇ ਇਸ ਤਰ੍ਹਾਂ। ਇਹਦੇ ਲਈ ਆਪਾਂ ਇੱਥੇ ਚਾਰ ਪੰਜ ਬੈਂਗਣ ਲੈ ਲਵਾਂਗੇ ਤੇ ਨਾਲ ਅਸੀਂ ਤਿੰਨ ਕੁ ਆਲੂ ਲੈ ਲਵਾਂਗੇ। ਬੈਂਗਣ ਤੇ ਆਲੂ ਨੂੰ ਧੋਣ ਤੋਂ ਬਾਅਦ ਅਸੀਂ ਇਹਨਾਂ ਨੂੰ ਕੱਟ ਕੇ ਤਿਆਰ ਕਰ ਲਵਾਂਗੇ ਤੇ ਫਿਰ ਅਸੀਂ ਇਹਦਾ ਲਗਾਵਾਂਗੇ ਤੜਕਾ। ਗੈਸ ਉੱਤੇ ਅਸੀਂ ਰੱਖ ਦਿੱਤੀ ਹੈ ਕੜਾਈ। ਕੜਾਈ ਦੇ ਵਿੱਚ ਅਸੀਂ ਪਾਵਾਂਗੇ ਤੇਲ। ਇੱਥੇ ਆਪਾਂ ਜਿਹੜਾ ਤੇਲ ਸਰੋਂ ਦਾ ਲਿਆ ਹੈ, ਸਰੋਂ ਦੇ ਤੇਲ ਦੇ ਵਿੱਚ ਜਿਹੜੀ ਸੁੱਕੀ ਸਬਜ਼ੀ ਆ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇਲ ਗਰਮ ਹੋਣ ਤੇ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਲਸਣ। ਲਸਣ ਦੀ ਆਪਾਂ ਚਾਰ ਪੰਜ ਤੁਰੀਆਂ ਲੈ ਲਵਾਂਗੇ, ਉਹਨਾਂ ਨੂੰ ਆਪਾਂ ਛੋਟਾ ਛੋਟਾ ਕੱਟ ਲਿਆ ਹੈ। ਥੋੜਾ ਜਿਹਾ ਲਸਣ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ। ਤੇ ਲਸਣ ਜਦੋਂ ਭੁੱਜ ਹੋ ਜਾਏਗਾ ਫਿਰ ਅਸੀਂ ਪਿਆਜ਼ ਪਾਵਾਂਗੇ। ਪਿਆਜ਼ ਇੱਥੇ ਅਸੀਂ ਲੈ ਲਵਾਂਗੇ ਦੋ, ਉਹਨਾਂ ਨੂੰ ਅਸੀਂ ਬਰੀਕ ਬਰੀਕ ਕੱਟ ਲਿਆ ਹੈ ਤੇ ਪਿਆਜ਼ਾਂ ਨੂੰ ਅਸੀਂ ਲਾਲ ਹੋਣ ਤੱਕ ਭੁੰਨ ਲਵਾਂਗੇ। ਜੇ ਅਸੀਂ ਪਿਆਜ਼ਾਂ ਦੇ ਨਾਲ ਹੀ ਆਲੂ ਪਾ ਦੇਵਾਂਗੇ ਤੇ ਜਿਹੜੀ ਸਬਜ਼ੀ ਆ ਬਹੁਤ ਜ਼ਿਆਦਾ ਵਧੀਆ ਤੇ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਆਲੂਆਂ ਨੂੰ ਅਸੀਂ ਪਿਆਜ਼ ਜਦੋਂ ਥੋੜ੍ਹੇ ਜਿਹੇ ਭੁੱਜ ਹੋ ਜਾਣਗੇ ਨਾ, ਫਿਰ ਅਸੀਂ ਜਿਹੜੇ ਆਲੂ ਪਾ ਦੇਵਾਂਗੇ ਤੇ ਆਲੂਆਂ ਨੂੰ ਥੋੜ੍ਹੀ ਦੇਰ ਆਪਾਂ ਤੇਲ ਦੇ ਵਿੱਚ ਪਕਾਵਾਂਗੇ ਤੇ ਇੱਦਾਂ ਜਿਹੜੀ ਸਬਜ਼ੀ ਆ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਜਿਨ੍ਹਾਂ ਦੇ ਬੱਚੇ ਜਾਂ ਜਿਨ੍ਹਾਂ ਦੇ ਘਰ ਦੇ ਇਹ ਸਬਜ਼ੀ ਨਹੀਂ ਖਾਂਦੇ ਆ, ਜੇ ਤੁਸੀਂ ਉਹਨਾਂ ਨੂੰ ਇਸ ਤਰੀਕੇ ਨਾਲ ਆਲੂ ਬੈਂਗਣ ਬਣਾ ਕੇ ਦਿਓ ਤਾਂ ਸੱਚਮੁੱਚ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਨੇ। ਤੇ ਹੁਣ ਆਪਾਂ ਆਲੂਆਂ ਨੂੰ ਥੋੜ੍ਹੀ ਦੇਰ ਪਕਾ ਲੈਂਦੇ ਹਾਂ। ਦੇਖੋ ਇੱਧਰ ਜਿਹੜੇ ਆਲੂ ਇਹਨਾਂ ਦਾ ਕਲਰ ਚੇਂਜ ਹੋ ਚੁੱਕਾ ਹੈ, ਹਲਕੇ ਜਿਹੇ ਫਰਾਈ ਹੋ ਗਏ ਨੇ। ਤੇ ਹੁਣ ਜਦੋਂ ਆਲੂ ਫਰਾਈ ਹੋ ਜਾਣ ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਟਮਾਟਰ। ਪਹਿਲਾਂ ਅਸੀਂ ਟਮਾਟਰ ਨਹੀਂ ਪਾਣਾ, ਆਲੂਆਂ ਨੂੰ ਫਰਾਈ ਕਰਨ ਤੋਂ ਬਾਅਦ ਹਲਕਾ ਜਿਹਾ ਫਿਰ ਅਸੀਂ ਟਮਾਟਰ ਪਾ ਦੇਵਾਂਗੇ। ਇੱਕ ਟਮਾਟਰ ਲਿਆ ਹੈ, ਇਸ ਤਰ੍ਹਾਂ ਅਸੀਂ ਇਹਨੂੰ ਛੋਟਾ ਛੋਟਾ ਕੱਟ ਲਿਆ ਹੈ ਤੇ ਟਮਾਟਰ ਨੂੰ ਅਸੀਂ ਪਕਾ ਲੈਂਦੇ ਹਾਂ। ਤੇ ਟਮਾਟਰਾਂ ਤੋਂ ਬਾਅਦ ਅਸੀਂ ਇਹਦੇ ਵਿੱਚ ਜਿਹੜੇ ਸੁੱਕੇ ਮਸਾਲੇ ਹੈਗੇ ਨਾ ਉਹ ਪਾ ਦੇਵਾਂਗੇ। ਥੋੜ੍ਹਾ ਜਿਹਾ ਗਰਮ ਮਸਾਲਾ ਪਾਵਾਂਗੇ ਤੇ ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਤੇ ਨਾਲ ਆਪਾਂ ਹਲਦੀ ਪਾਊਡਰ ਅੱਧਾ ਕੁ ਚਮਚ ਤੇ ਆਪਣੇ ਸਵਾਦ ਅਨੁਸਾਰ ਨਮਕ ਪਾ ਦੇਵਾਂਗੇ। ਹਲਦੀ ਆਪਾਂ ਘੱਟ ਹੀ ਰੱਖਾਂਗੇ ਕਿਉਂਕਿ ਹਲਦੀ ਜ਼ਿਆਦਾ ਨਹੀਂ ਪਾਵਾਂਗੇ, ਉਹਦੇ ਨਾਲ ਜਿਹੜੇ ਆਲੂ ਬੈਂਗਣਾਂ ਦਾ ਕਲਰ ਖਰਾਬ ਹੋ ਜਾਏਗਾ। ਨਹੀਂ ਤੇ ਹਲਦੀ ਆਪਾਂ ਬਿਲਕੁਲ ਹਲਕੀ ਜਿਹੀ ਪਾਣੀ ਹੈ, ਅੱਧਾ ਕੁ ਚਮਚ, ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਲਾਲ ਮਿਰਚ ਵੀ ਪਾਈ ਹੈ। ਤੇ ਹੁਣ ਅਸੀਂ ਬੈਂਗਣ ਪਾ ਦਿੰਦੇ ਹਾਂ। ਬੈਂਗਣ ਪਾਉਣ ਤੋਂ ਬਾਅਦ ਇੱਕ ਵਾਰ ਆਪਾਂ ਇਹਨੂੰ ਮਿਕਸ ਕਰ ਲਵਾਂਗੇ ਤੇ ਇਹਦੇ ਵਿੱਚ ਅਸੀਂ ਜਿਹੜੀ ਅੱਧੀ ਕੁ ਕੌਲੀ ਜਿਹੜੀ ਆ ਪਾਣੀ ਦੀ ਪਾ ਦੇਵਾਂਗੇ, ਠੀਕ ਹੈ। ਮਿਕਸ ਕਰ ਲਿਆ ਹੈ ਚੰਗੀ ਤਰ੍ਹਾਂ ਤੇ ਅੱਧੀ ਕੌਲੀ ਅਸੀਂ ਪਾਣੀ ਦੀ ਪਾ ਦਿੰਦੇ ਹਾਂ ਤਾਂ ਜੋ ਜਿਹੜੇ ਬੈਂਗਣ ਸਾਡੇ ਚੰਗੀ ਤਰ੍ਹਾਂ ਪੱਕ ਜਾਣ, ਥੱਲੇ ਮਸਾਲਾ ਨਾਲ ਨਾ ਲੱਗੇ। ਪਾਣੀ ਪਾਉਣ ਤੋਂ ਬਾਅਦ ਇਹਨੂੰ ਢੱਕ ਦੇਵਾਂਗੇ। ਇੱਕ ਵਾਰ ਛੇੜ ਮਾਰ ਲੈਂਦੇ ਹਾਂ, ਫਿਰ ਅਸੀਂ ਇਹਨੂੰ ਢੱਕ ਦਿੰਦੇ ਹਾਂ। ਪੰਜ ਕੁ ਮਿੰਟ ਬਾਅਦ ਅਸੀਂ ਢੱਕਣ ਚੱਕ ਕੇ ਵੇਖ ਲਵਾਂਗੇ, ਚੈੱਕ ਕਰਾਂਗੇ ਕਿ ਜਿਹੜੀ ਸਾਡੀ ਸਬਜ਼ੀ ਹੈ ਥੱਲੇ ਤੇ ਨਹੀਂ ਲੱਗੀ। ਇੱਕ ਵਾਰ ਆਪਾਂ ਛੇੜ ਮਾਰ ਲੈਂਦੇ ਹਾਂ ਸਬਜ਼ੀ ਨੂੰ। ਛੇੜ ਮਾਰਨ ਤੋਂ ਬਾਅਦ ਅਸੀਂ ਸਬਜ਼ੀ ਨੂੰ ਫੇਰ ਢੱਕ ਦੇਵਾਂਗੇ, ਥੋੜ੍ਹੀ ਦੇਰ ਲਈ ਹੋਰ ਪਕਾਵਾਂਗੇ।
ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ, ਥੋੜ੍ਹੀ ਦੇਰ ਲਈ ਪਕਾ ਲੈਂਦੇ ਹਾਂ। ਥੋੜ੍ਹੀ ਦੇਰ ਬਾਅਦ ਅਸੀਂ ਦੇਖਾਂਗੇ ਕਿ ਜਿਹੜੇ ਸਾਡੇ ਬੈਂਗਣ ਆ, ਦੇਖੋ ਚੰਗੀ ਤਰ੍ਹਾਂ ਘੁਲ ਚੁੱਕੇ ਨੇ, ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੈ। ਤੇ ਆਲੂ ਬੈਂਗਣ ਦੀ ਜਿਹੜੀ ਸਬਜ਼ੀ ਬਣ ਗਈ ਹੈ, ਇਹ ਸਬਜ਼ੀ ਦਾ ਕਲਰ ਥੋੜ੍ਹਾ ਜਿਹਾ ਕਾਲੇਪਨ 'ਚ ਤਾਂ ਹੈ ਕਿਉਂਕਿ ਆਪਾਂ ਇਹਨੂੰ ਸਰਵਲੋ ਦੀ ਕੜਾਹੀ ਵਿੱਚ ਬਣਾਇਆ ਹੈ। ਜਿਹੜੇ ਲੋਹੇ ਦੀ ਕੜਾਹੀ ਵਰਤਦੇ ਆ, ਉਹਨਾਂ ਨੂੰ ਪਤਾ ਕਿ ਸਬਜ਼ੀ ਦਾ ਕਲਰ ਥੋੜ੍ਹਾ ਜਿਹਾ ਚੇਂਜ ਹੋ ਜਾਂਦਾ ਹੈ ਜਿਹੜੀ ਸਬਜ਼ੀ ਵਿੱਚ ਆਪਾਂ ਟਮਾਟਰ ਪਾਏ ਹੋਣ। ਤੇ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਈ ਹੈ। ਇੱਕ ਵਾਰ ਤੁਸੀਂ ਵੀ ਇੱਦਾਂ ਹੀ ਸਬਜ਼ੀ ਬਣਾ ਕੇ ਟਰਾਈ ਕਰਿਓ। ਪਹਿਲਾਂ ਆਲੂਆਂ ਨੂੰ ਤੜਕੇ ਦੇ ਵਿੱਚ ਭੁੰਨਿਓ, ਇੱਦਾਂ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।